ਦੋਸਤੋ, ਪੰਜਾਬ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਬੱਚੇ ਨੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਇਸ ਬੱਚੇ ਨੇ ਕਰਾਟੇ ਚੈਂਪੀਅਨਸ਼ਿਪ ਜਿੱਤ ਕੇ ਗੁਰਦਾਸਪੁਰ ਸ਼ਹਿਰ ਦਾ ਨਾਂ ਰੋਸ਼ਨ ਕੀਤਾ ਹੈ। ਗੱਲ ਕਰੀਏ ਤਾਂ ਪਿਛਲੀ ਦਿਨੀਂ ਨਾਰਥ ਜਿਹੜੀ ਹੈ ਚੈਂਪੀਅਨਸ਼ਿਪ ਹੋਈ ਸੀ ਕਰਾਟੇ ਦੀ 2024 ਚ ਜੰਮੂ ਐਂਡ ਕਸ਼ਮੀਰ ਵਿੱਚ, ਉਹਦੇ ਵਿੱਚ ਇਸ ਬੱਚੇ ਨੇ ਗੋਲਡ ਮੈਡਲ ਜਿੱਤ ਕੇ ਗੁਰਦਾਸਪੁਰ ਸ਼ਹਿਰ ਦਾ ਨਾਂ ਰੋਸ਼ਨ ਕੀਤਾ ਹੈ। ਆਪਣਾ ਤੇ ਨਾਂ ਰੋਸ਼ਨ ਕੀਤਾ ਹੀ ਕੀਤਾ ਹੈ, ਸਗੋਂ ਆਪਣੇ ਪੇਰੈਂਟਸ ਦਾ ਨਾਂ ਵੀ ਰੋਸ਼ਨ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਜਿਹੜਾ ਬੱਚਾ ਹੈ, ਆਹ ਤੁਹਾਡੇ ਸਾਹਮਣੇ ਹੈਗਾ, ਇਹਨਾਂ ਨਾਲ ਗੱਲ ਕਰਾਂਗੇ। ਬੱਚੇ, ਕੀ ਨਾਂ ਤੁਹਾਡਾ?
ਰਵਨੀਤ ਸਿੰਘ।
ਬੇਟਾ, ਕਿੰਨੀ ਉਮਰ ਤੁਹਾਡੀ?
11 ਸਾਲ।
ਤੇ ਕਿਹੜੇ ਸਕੂਲ ਚ ਪੜ੍ਹਦੇ ਹੋ?
ਦਿੱਲੀ ਪਬਲਿਕ ਸਕੂਲ, ਗੁਰਦਾਸਪੁਰ।
ਬੇਟਾ, ਕਿੱਥੇ ਤੁਸੀਂ ਆਪਣੀ ਕੋਚਿੰਗ ਲੈ ਰਹੇ ਹੋ?
ਸ਼ੋਭਾ ਬੱਗਾ ਸਪੋਰਟ ਅਕੈਡਮੀ।
ਠੀਕ, ਸ਼ੋਭਾ ਸਪੋਰਟਸ ਅਕੈਡਮੀ ਚ ਜਿਹੜੇ ਆ ਟ੍ਰੇਨਿੰਗ ਲੈ ਰਹੇ ਹੋ। ਤੇ ਬੇਟਾ, ਤੁਸੀਂ ਗੋਲਡ ਮੈਡਲ ਜਿੱਤਿਆ ਤੇ ਕਿਹੜੇ ਕਿਹੜੇ ਜਿਹੜੇ ਆ ਸਟੇਟਾਂ ਨੂੰ ਹਰਾ ਕੇ ਤੁਸੀਂ ਗੋਲਡ ਮੈਡਲ ਜਿੱਤਿਆ?
ਇੱਕ ਜੰਮੂ ਹੀ ਤੇ ਕਸ਼ਮੀਰ।
ਤੇ ਬੇਟਾ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਠੀਕ ਹੀ ਲੱਗ ਰਿਹਾ, ਖੁਸ਼ੀ ਹੋ ਰਹੀ।
ਬਹੁਤ ਖੁਸ਼ੀ ਹੋ ਰਹੀ ਹੈ। ਪੇਰੈਂਟਸ ਕਿੰਨੇ ਕੁ ਖੁਸ਼ ਨੇ?
ਪੇਰੈਂਟਸ ਬਹੁਤੇ ਖੁਸ਼ ਨੇ।
ਤੇ ਅੱਗੇ ਕੀ ਚਾਹੁੰਦੇ ਹੋ ਤੁਸੀਂ, ਕੀ ਆਸ ਕਰਦੇ ਹੋ?
ਅੱਗੇ ਨੈਸ਼ਨਲ, ਇੰਟਰਨੈਸ਼ਨਲ ਦੀ ਆਸ ਕਿ ਉਹ ਖੇਡੀਏ ਉਹਦੇ ਵਿੱਚ।
ਤੇ ਇਹਨਾਂ ਦੇ ਮਦਰ ਵੀ ਹੈਗੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ ਆਪਣੇ ਇਸ ਬੱਚੇ ਦੀ ਖੁਸ਼ੀ ਤੇ। ਮੈਡਮ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਹਾਂਜੀ, ਤੁਹਾਨੂੰ ਬਹੁਤੀਆਂ ਬਹੁਤੀਆਂ। ਹਾਂਜੀ, ਹਾਂਜੀ, ਜਿਹੜੇ ਵੇਖ ਰਹੇ ਆ ਉਹਨਾਂ ਵਾਸਤੇ ਹੀ। ਹਾਂਜੀ।
ਇਹ ਬੱਚਾ ਤੁਹਾਡਾ ਕਿੱਥੋਂ ਕੋਚਿੰਗ ਲੈ ਰਿਹਾ ਹੈ?
ਇਹ ਹੈਗਾ ਸ਼ੋਭਾ ਬੱਗਾ ਅਕੈਡਮੀ ਚ ਲੈ ਰਿਹਾ, ਬਾਬੋਵਾਲ।
ਠੀਕ।
ਹਾਂਜੀ।
ਸ਼ੋਭਾ ਸਪੋਰਟਸ ਅਕੈਡਮੀ ਜਿਹੜਾ ਹੈ, ਥੋੜੇ ਦਿਨ, ਥੋੜੇ ਮਹੀਨੇ ਹੀ ਹੋਏ ਖੁੱਲੇ ਹੋਏ ਨੂੰ, ਪਰ 3-4 ਮਹੀਨੇ ਹੀ ਮੇਰੇ ਖਿਆਲ ਨਾਲ ਹੋਏ ਆ।
ਹਾਂਜੀ, ਹਾਂਜੀ ਸਰ, ਹਾਂਜੀ।
ਪਰ ਇੰਨੇ ਘੱਟ ਸਮੇਂ ਵਿੱਚ ਬੱਚੇ ਨੇ ਗੋਲਡ ਮੈਡਲ ਜਿੱਤਿਆ ਹੈ ਤੇ ਸ਼ੋਭਾ ਸਪੋਰਟਸ ਅਕੈਡਮੀ ਦਾ ਵੀ ਨਾਮ ਰੋਸ਼ਨ ਹੋਇਆ ਹੈ। ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਟ੍ਰੇਨਿੰਗ ਦਿੰਦੇ ਆ ਬੱਚੇ ਨੂੰ?
ਨਹੀਂ, ਨਹੀਂ, ਬਹੁਤ ਵਧੀਆ ਟ੍ਰੇਨਿੰਗ ਦਿੰਦੇ ਆ ਕਿ ਜਿਨ੍ਹਾਂ ਨੇ 3-4 ਮਹੀਨਿਆਂ ਦੇ ਵਿੱਚ ਹੀ ਬੱਚੇ ਨੂੰ ਟ੍ਰੇਨ ਕਰ ਦਿੱਤਾ ਹੈ। ਔਰ ਇਸ ਤੋਂ ਪਹਿਲਾਂ ਵੀ ਇਹ ਸਿਲਵਰ ਜਿੱਤ ਕੇ ਆਇਆ ਸੀ ਪਠਾਨਕੋਟ ਤੋਂ। ਹਾਂਜੀ।
ਤੇ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਹੈ?
ਹਾਂਜੀ, ਵਧੀਆ ਰਹਿੰਦਾ ਸਰ। ਹਾਂਜੀ, ਹਾਂਜੀ।
ਬੱਚੇ ਦੀ ਮਿਹਨਤ ਲਈ ਤੁਸੀਂ ਕੀ ਕਰਦੇ ਹੋ? ਕਿੰਨੇ ਵਜੇ ਬੱਚਾ ਉੱਠਦਾ ਹੈ, ਕਿੰਨੇ ਵਜੇ ਪ੍ਰੈਕਟਿਸ ਕਰਦਾ, ਸਟੱਡੀ ਵੀ ਕਰਦਾ ਹੈ, ਕਿੱਦਾਂ ਦਾ ਰਹਿੰਦਾ?
ਸਰ, ਇਹ ਸਵੇਰੇ 5 ਵਜੇ ਉੱਠਦਾ ਵਾ ਤੇ 5 ਵਜੇ ਜਾਂਦਾ ਹੈ ਤੇ 7:30 ਵਜੇ ਮੈਂ ਲੈ ਕੇ ਆਉਂਦੀ ਹਾਂ। ਫਿਰ ਇਹ 9 ਵਜੇ ਸਕੂਲ ਜਾਂਦਾ ਹੈ। ਸਕੂਲੋਂ ਆ ਕੇ ਮੁੜ ਕੇ ਦੁਬਾਰਾ ਮਤਲਬ ਕਪੂਰਥਲਾ ਸੈਨਿਕ ਸਕੂਲ ਦੀ ਤਿਆਰੀ ਕਰਦਾ ਪਿਆ, ਉੱਥੇ ਟਿਊਸ਼ਨ ਤੇ ਜਾਣਾ। ਮੁੜ ਕੇ 4 ਵਜੇ ਤੋਂ ਲੈ ਕੇ ਤੇ 5:30 ਵਜੇ ਤੱਕ ਉੱਥੇ ਰਹਿਣਾ। 5:30 ਵਜੇ ਤੋਂ ਲੈ ਕੇ ਤੇ ਮੁੜ ਕੇ 7 ਵਜੇ ਤੱਕ ਆਪਣੀ ਸਕੂਲ ਵਾਲੀ ਟਿਊਸ਼ਨ ਤੇ ਜਾਣਾ। ਯਾਨੀ ਕਿ ਬਿਜ਼ੀ ਰਹਿੰਦਾ ਸਾਰਾ ਦਿਨ। ਹਾਂਜੀ।
ਤੇ ਕੀ ਕਾਮਨਾ ਕਰਦੇ ਹੋ ਜਾਂ ਕੀ ਫਿਊਚਰ 'ਚ ਕੀ ਦੇਖਦੇ ਹੋ ਆਪਣੇ ਬੱਚੇ ਦੇ?
ਮੈਂ ਸਿਰਫ ਇਹੀ ਕਹਿੰਦੀ ਹਾਂ ਕਿ ਚੱਲ ਮੇਰੇ ਤੇ ਮਨ 'ਚ ਇਹੀ ਇੱਛਾ ਕਿ ਮੇਰਾ ਬੇਟਾ ਜਿਹੜਾ ਕੋਈ ਚੰਗਾ ਪੋਸਟ ਤੇ ਜਾਵੇ, ਚੰਗਾ ਅਫਸਰ ਬਣੇ।
ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ।
ਹਾਂਜੀ, ਹਾਂਜੀ।
ਤੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਾਂਗੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਗੇਮਾਂ ਦੇ ਵਿੱਚ ਪਾਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜੋ ਵੀ ਮਤਲਬ ਕਿਤੇ ਵੀ ਅਸੀਂ ਜੋਬ ਵਗੈਰਾ ਕਰਦੇ ਜਾਂ ਆਰਮੀ, BSF ਕੋਈ ਵੀ 'ਚ ਕਰਦੇ, ਤੇ ਉਹਦੇ ਵਿੱਚ ਸਪੋਰਟ ਗੇਮ 'ਚ ਹੋਣਾ ਬਹੁਤ ਜ਼ਰੂਰੀ ਆ ਬੱਚੇ ਵਾਸਤੇ। ਮੈਂ ਤਾਂ ਕਹੂੰਗੀ ਕਿ ਪੜ੍ਹਾਈ ਦੇ ਨਾਲ ਨਾਲ ਗੇਮਾਂ 'ਚ ਪੈਣਾ ਜ਼ਰੂਰੀ ਆ।
ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।